ਸਵਾਗਤ ਹੈ ਜੀ ਆਸਾਨ ਬੁਣਤੀ ਚੈਨਲ ਤੇ। ਅੱਜ ਮੈਂ ਤੁਹਾਨੂੰ ਡਬਲ ਬਾਰਡਰ ਬਣਾ ਕੇ ਦਿਖਾਉਂਗੀ। ਦੇਖੀਏ, ਇਸ ਤਰ੍ਹਾਂ ਦਾ ਬਣੂਗਾ ਡਬਲ ਬਾਰਡਰ। ਡਬਲ ਬਾਰਡਰ ਬਣਾਉਣ 'ਚ ਬਹੁਤ ਸੌਖੇ ਤਰੀਕੇ ਨਾਲ ਬਣਦਾ ਹੈ, ਕੋਈ ਜ਼ਿਆਦਾ ਕੁੰਡਾ ਕੋਈ ਉਲਟਾਉਣਾ ਪਲਟਾਉਣਾ ਕੁਛ ਨਹੀਂ ਹੈਗਾ। ਇਹ ਇਹ ਆਪਾਂ ਸਿੱਧੀ ਸਿੱਧੀਆਂ ਸਿਲਾਈਆਂ ਨੇ। ਆ ਦੇਖੀਏ, ਕੁੰਡੇ ਮੈਂ ਪਾ ਲਏ, ਇਹ ਮੈਂ ਦਸ ਬਾਰਾਂ ਕੁੰਡੇ ਪਾਏ ਨੇ ਦਿਖਾਉਣ ਲਈ ਉਹ ਥੋੜ੍ਹਾ ਜਿਹਾ। ਦੇਖੀਏ, ਆਪਾਂ ਸਾਰੀ ਸਿਲਾਈਆਂ ਸਿੱਧੀ ਸਿੱਧੀ ਸਿਲਾਈ ਬੁਣਨੀ ਆਪਾਂ ਨੇ। ਇਹ ਬਸ ਸਿਲਾਈਆਂ ਦਾ ਹਿਸਾਬ ਆ ਆਪਣਾ, ਚਾਹੇ ਚਾਰ ਸਿਲਾਈਆਂ ਪਾ ਕੇ ਆਪਾਂ ਦੂਹਰਾ ਕਰਨਾ, ਚਾਹੇ ਆਪਣੀ ਮਰਜ਼ੀ ਆ ਥੋੜ੍ਹਾ ਜਿਹਾ ਵੱਡਾ ਕਰਨਾ, ਛੇ ਸਿਲਾਈਆਂ, ਅੱਠ, ਇੱਦਾਂ ਪਾ ਸਕਦੇ ਹਾਂ ਆਪਾਂ। ਮੈਂ ਤੁਹਾਨੂੰ ਚਾਰ ਸਿਲਾਈਆਂ 'ਤੇ ਦਿਖਾਉਂਗੀ ਪਾ ਕੇ। ਸਾਰੀ ਸਿਲਾਈ ਸਿੱਧੀ ਸਿੱਧੀ ਆ। ਇੱਕ ਸਿਲਾਈ ਆਪਣੀ ਪੈ ਗਈ। ਹੁਣ ਆ ਗਏ ਆਪਾਂ ਉਲਟੀ ਸਿਲਾਈ ਨੂੰ। ਉਲਟੀ ਵੀ ਸੇਮ ਬਸ ਉਲਟੀ ਉਹ ਆ, ਇੱਦਾਂ ਹੀ ਪੈਣੀਆਂ ਨੇ। ਮੈਂ ਤੁਹਾਨੂੰ ਚਾਰ ਸਿਲਾਈਆਂ ਤੋਂ ਕਰਕੇ ਦਿਖਾਉਂਦੀ ਹਾਂ। ਉਲਟੀ ਸਿਲਾਈ ਆਪਣੀ ਪੈ ਗਈ। ਦੇਖੀਏ, ਹੁਣ ਮੈਂ ਜ਼ਿਆਦਾ ਇਹਨੂੰ ਲੰਬਾ ਨਹੀਂ ਕਰੂੰਗੀ, ਤੁਹਾਨੂੰ ਇੰਨੇ ਕੁ 'ਤੇ ਦਿਖਾਉਂਗੀ। ਦੇਖੀਏ, ਪਹਿਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਮੂਹਰੇ ਲਵਾਂਗੇ। ਆ ਦੇਖੀਏ, ਦੋ ਦਾ ਇੱਕ ਕਰਾਂਗੇ, ਫਿਰ ਧਾਗਾ ਮੂਹਰੇ ਕਰਾਂਗੇ, ਫਿਰ ਦੋ ਦਾ ਇੱਕ ਲਵਾਂਗੇ, ਧਾਗਾ ਫਿਰ ਮੂਹਰੇ ਕਰਾਂਗੇ, ਫਿਰ ਦੋ ਦਾ ਇੱਕ ਕਰਾਂਗੇ, ਧਾਗਾ ਫਿਰ ਮੂਹਰੇ ਲਵਾਂਗੇ ਆਪਾਂ, ਫਿਰ ਦੋ ਦਾ ਇੱਕ ਕਰਾਂਗੇ, ਧਾਗਾ ਮੂਹਰੇ, ਦੋ ਦਾ ਇੱਕ ਕਰਾਂਗੇ, ਦੇਖੀਏ ਧਾਗਾ ਮੂਹਰੇ, ਫਿਰ ਦੋ ਦਾ ਇੱਕ ਕਰਾਂਗੇ, ਧਾਗਾ ਮੂਹਰੇ ਕਰਾਂਗੇ। ਆ ਦੇਖੀਏ, ਐਸੇ ਤਰ੍ਹਾਂ ਆਪਾਂ ਨੇ ਸਾਰੇ ਕੁੰਡਿਆਂ ਦੇ ਜਾਲੀ ਬਣਾਉਣੀ ਆ। ਦੇਖੀਏ ਕੁੰਡੇ ਵੀ ਆਪਣੇ ਸਹੀ ਆਏ ਨੇ। ਇੱਕ ਕੁੰਡਾ ਆਪਾਂ ਉੱਧਰ ਤਾਰਿਆ ਸਿੱਧਾ, ਇੱਕ ਕੁੰਡਾ ਆਪਣਾ ਇੱਧਰ ਆ ਗਿਆ। ਦੇਖੀਏ ਹੁਣ ਉਲਟੀ ਸਿਲਾਈ ਸਿੱਧੀ ਉਲਟੀ ਉਹ ਬੁਣਾਂਗੇ ਇੱਕਣੇ। ਉਲਟੀ ਸਿਲਾਈ ਆਪਣੀ ਪੈ ਗਈ। ਆ ਦੇਖੀਏ ਜਾਲੀ ਬਣ ਗਈ ਆਪਣੀ, ਜਾਲੀ ਬਣ ਕੇ ਆਪਣੀ ਤਿਆਰ ਹੋ ਗਈ। ਦੇਖੀਏ ਹੁਣ ਇਹਨੂੰ ਆਪਾਂ ਜਿੰਨੀਆਂ ਸਿਲਾਈਆਂ ਇੱਧਰ ਪਾਈਆਂ ਨੇ ਉਹ ਬਸੱਕ ਜੇ ਸਿਲਾਈ ਕਈ ਵਾਰ ਤੁਹਾਨੂੰ ਨਹੀਂ ਪਤਾ ਲੱਗਦਾ, ਆਪਾਂ ਸਿਲਾਈ ਪਾਉਂਦੇ ਭੁੱਲ ਵੀ ਸਕਦੇ ਹਾਂ, ਤਾਂ ਕੋਲ ਲਿਖ ਲਓ। ਜਿੰਨੀਆਂ ਸਿਲਾਈਆਂ ਪਾਵਾਂਗੇ ਉਨੀਆਂ ਸਿਲਾਈਆਂ ਆਪਾਂ ਲਿਖਾਂਗੇ। ਮੈਂ ਇਹਦੀ ਹੁਣ ਗਿਣਤੀ ਕਰੂੰਗੀ। ਆਹ ਦੇਖੀਏ ਇੱਥੋਂ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਸਿਲਾਈਆਂ ਪੈ ਗਈਆਂ। ਇਹ ਸਿਲਾਈਆਂ ਆਪਣੀਆਂ ਹੋ ਗਈਆਂ ਬਰਾਬਰ ਦੀਆਂ। ਆਹ ਦੇਖੀਏ ਜਿੰਨੀ ਸਿਲਾਈ ਆਪਾਂ ਥੱਲੇ ਪਾਉਣੀ ਆ, ਜਦ ਆਪਾਂ ਕਦੇ ਵੀ ਬਾਰਡਰ ਬਣਾਉਣਾ, ਤੁਸੀਂ ਬੜਾ ਬਣਾਉਣਾ ਹੈ ਤਾਂ ਜਮਾਂ ਹੀ ਛੋਟਾ ਜਿਹਾ ਇੱਕ ਤੁਹਾਨੂੰ ਦਿਖਾਉਣ ਲਈ ਉਹ ਆ, ਅਤੇ ਮੈਂ ਘੱਟ ਸਿਲਾਈਆਂ ਪਾਈਆਂ ਨੇ, ਅਤੇ ਆਹ ਸਿਲਾਈ ਉਹ ਆਪਣੀ ਇੱਕ ਵਾਧੂ ਹੋਣੀ ਆ, ਨਹੀਂ ਬਰਾਬਰ ਦੀ ਸਿਲਾਈ ਆਪਾਂ ਰੱਖਣੀ ਆ ਇਹਦੀ। ਆਹ ਦੇਖੀਏ ਹੁਣ ਇਹਨੂੰ ਆਪਾਂ ਦੂਹਰਾ ਕਰਾਂਗੇ। ਆਹ ਦੇਖੀਏ ਐਨ ਬਰਾਬਰ ਦਾ ਕਰਕੇ ਦੇਖਿਆ, ਇੱਧਰੋਂ ਵੀ ਆਪਾਂ ਨੂੰ ਐਨ ਕੁੰਡਾ ਤੁਹਾਨੂੰ ਦਿਖਾਉਣੀ ਆ, ਕੱਲਾ ਕੱਲਾ ਕੁੰਡਾ ਆਪਾਂ ਨੂੰ ਦਿਸੂਗਾ ਜਿਹੜੇ ਪਾਏ ਹੋਏ ਨੇ। ਅਤੇ ਆਪਾਂ ਨੇ ਇੱਕਣੀ ਇਸੇ ਨਾਲ ਕੁੰਡਾ ਚੱਕ ਕੇ ਆਪਾਂ ਨੇ ਇਹਦਾ ਦੋ ਦਾ ਇੱਕ ਕਰਨਾ, ਦੋਨੇ ਪਾਵਾਂਗੇ ਸਿਲਾਈ 'ਚ। ਆ ਦੇਖੀਏ, ਚਾਹੇ ਆਪਾਂ ਐਂ ਵੀ ਕਰ ਲਓ, ਜੇ ਆਪਾਂ ਨੂੰ ਦੋ ਲੋਟ ਔਖਾ ਲੱਗਦਾ ਨਾ, ਆਪਾਂ ਪਹਿਲਾ ਕੁੰਡਾ ਚੱਕਾਂਗੇ, ਇਹ ਇਹ ਸਿਲਾਈ 'ਤੇ ਚੜਾਵਾਂਗੇ। ਆ ਦੇਖੀਏ, ਕੁੰਡੇ ਨਾਲ ਆਪਾਂ ਕੁੰਡਾ ਮਿਲਾਉਣਾ, ਜਾਣੀ ਬਿਲਕੁਲ ਉਹ ਨਹੀਂ ਕਰਨਾ ਉਗੜਾ ਦੁਗੜਾ ਜੇ, ਕੁੰਡੇ ਦੇ ਨਾਲ ਕੁੰਡਾ ਸੇਮ ਕਰਾਂਗੇ ਆਪਾਂ। ਆ ਦੇਖੀਏ, ਆ ਦੇਖੀਏ, ਆਪਾਂ ਸਿਲਾਈ 'ਚ ਕੁੰਡਾ ਲਵਾਂਗੇ, ਸਿਲਾਈ 'ਚ ਕੁੰਡਾ ਲੈ ਕੇ ਆਪਾਂ ਦੋਨਾਂ ਕੁੰਡਿਆਂ ਦਾ ਦੋਨਾਂ ਕੁੰਡਿਆਂ ਦਾ ਆਪਾਂ ਇੱਕ ਕਰਾਂਗੇ। ਦੇਖੀਏ, ਇੱਕ ਇੱਕ ਹੋ ਗਿਆ। ਫਿਰ ਆਪਾਂ ਦੂਜਾ ਕੁੰਡਾ ਸਿਲਾਈ 'ਚ ਲਵਾਂਗੇ। ਆਹ ਦੇਖੀਏ, ਦੋ ਦਾ ਇੱਕ। ਆਹ ਦੇਖੀਏ, ਫਿਰ ਆਪਾਂ ਸਿਲਾਈ 'ਚ ਕੁੰਡਾ ਚੱਕਾਂਗੇ। ਕੁੰਡੇ ਆਪਾਂ ਨੂੰ ਦਿਸਦੇ ਨੇ ਬਣੇ ਹੋਏ ਉੱਕਣੇ, ਜਿਵੇਂ ਇੱਧਰਲੀ ਸਾਈਡ ਨੇ ਉੱਕਣੇ ਆਪਣੇ ਇੱਧਰਲੀ ਸਾਈਡ ਕੁੰਡੇ ਨੇ। ਆਹ ਦੇਖੀਏ, ਦੇਖੀਏ, ਐ ਦੋ ਦਾ ਇੱਕ। ਆਹ ਦੇਖੀਏ, ਆਹ ਕੁੰਡਾ ਤਾਂ ਬਣ ਗਿਆ ਆਪਣਾ। ਅਤੇ ਹੁਣ ਆਪਾਂ ਕੁੰਡੇ ਦਾ ਆਪਾਂ ਪੂਰਾ ਧਿਆਨ ਰੱਖਣਾ, ਕੁੰਡਾ ਜਮਾਂ ਹੀ ਸੇਮ ਨਾਲ ਨਾਲ ਦਾ ਹੀ ਕੁੰਡਾ ਚੱਕਣਾ। ਇਹ ਕੁੰ ਆਹ ਦੇਖੀਏ, ਸਿੱਧਾ ਕਰਕੇ ਇਹਨੂੰ ਆਹ ਦੇਖੀਏ, ਦੋ ਦਾ ਇੱਕ ਕਰਾਂਗੇ।
ਆਹ ਦੇਖੀਏ, ਫਿਰ ਦੋ ਦਾ ਇੱਕ ਕਰਾਂਗੇ। ਬਸ ਇਹੀ ਧਿਆਨ ਆਪਾਂ ਨੂੰ, ਬਸ ਕੁੰਡਾ ਨਾਲ ਦੀ ਨਾਲ ਹੀ ਚੱਕਣਾ, ਜਿਹੜਾ ਕੁੰਡਾ ਨਾਲ ਸੇਮ ਦਿਸਦਾ ਹੈ ਆਪਾਂ ਨੇ ਉਹੀ ਕੁੰਡਾ ਚੱਕਣਾ। ਦੇਖੀਏ, ਦੋ ਦਾ ਇੱਕ ਕਰੀ ਜਾਣਾ। ਜੇ ਆਪਣੇ ਕੁੰਡੇ ਉਗੜੇ ਦੇ ਉਗੜੇ ਹੋਏ ਨਾ, ਫਿਰ ਜਿਹੜੀ ਥੱਲੇ ਜਾਲੀ ਦੀ ਨੋਕ ਆ ਉਹ ਸਹੀ ਨਹੀਂ ਆਉਂਦੀ। ਆ ਦੇਖੀਏ, ਦੇਖੀਏ ਕੁੰਡਾ ਤੁਹਾਨੂੰ ਆਪਣੇ ਆਪ ਨੂੰ ਇਹ ਕਾਹਲੀ ਨਹੀਂ ਕਰਨੀ, ਥੋੜ੍ਹੀ ਜਿਹੀ ਦੇਖ ਕੇ ਬਸ ਕਰਨਾ, ਆਪਣੇ ਆਪ ਨੂੰ ਕੁੰਡਾ ਦਿਸੀ ਜਾਂਦਾ, ਆਪਾਂ ਨੇ ਉਹੀ ਉਹੀ ਕੁੰਡਾ ਇੱਕਣ ਚੱਕੀ ਜਾਣਾ। ਦੇਖੀਏ, ਥੋੜ੍ਹਾ ਸਿੱਧੇ ਕਰਕੇ ਮੁੜ ਜਾਂਦਾ ਕੁੰਡਾ। ਆਹ ਦੇਖੀਏ, ਬਸ ਐਸੇ ਤਰੀਕੇ ਨਾਲ ਆਪਾਂ ਚੱਕਦੇ ਨੇ ਕੁੰਡੇ ਜਾਈ ਜਾਣਾ। ਜਿਹੜਾ ਕੁੰਡਾ ਆਪਾਂ ਨੂੰ ਦਿਸਦਾ ਜਿੱਥੋਂ ਆਪਾਂ ਸਟਾਰਟ ਕਰਿਆ ਤੀਗਾ, ਬਸ ਉਹੀ ਕੁੰਡਾ ਇੱਕਣੇ ਸਲਾਈ ਚੱਕ ਚੱਕ ਕੇ ਧਰੀ ਜਾਣਾ ਅਤੇ ਦੋ ਦਾ ਇੱਕ ਕਰੀ ਜਾਣਾ। ਆਹ ਦੇਖੀਏ, ਕੁੰਡਾ ਤਾਂ ਆਪਾਂ ਨੂੰ ਐਨ ਦਿਸਦਾ ਹੀ ਹੈ ਨਾ। ਦੇਖੀਏ ਕਿੰਨੀ ਵਧੀਆ ਆਪਣੀ ਬਣ ਕੇ ਨੋਕ ਆਈ ਹੈ ਨਾ ਸਹੀ। ਦੇਖੀਏ, ਕੋਈ ਉਗੜਾ ਦੁਗੜਾ ਕੁੰਡਾ ਨਹੀਂ ਇੱਕਣ ਹੁੰਦਾ। ਜੇ ਆਪਾਂ ਕੱਲਾ ਕੱਲਾ ਕੁੰਡਾ ਚੱਕਾਂਗੇ ਅਤੇ ਉੱਕਣੇ ਆਪਾਂ ਕੁੰਡੇ ਨਾਲ ਕੁੰਡਾ ਨਾਲ ਮਿਲਾਉਣਾ, ਜਿਹੜਾ ਸੇਮ ਇੱਧਰਲਾ ਕੁੰਡਾ ਵੀ ਇੱਧਰ ਇਹੋ ਜਿਹਾ ਡਿਜ਼ਾਈਨ ਬਣਦਾ। ਦੇਖੋ, ਇਹ ਪੁੱਠੀ ਸਾਈਡ ਆ, ਆਹ ਆਪਣੀ ਸਿੱਧੀ ਸਾਈਡ ਆ। ਇਹ 'ਤੇ ਕੋਈ ਵੀ ਆਪਾਂ ਡਿਜ਼ਾਈਨ ਪਾ ਸਕਦੇ ਹਾਂ ਅਤੇ ਬਾਰਡਰ ਥੋੜ੍ਹਾ ਜਿਹਾ ਚਾਹੇ ਆਪਣੀ ਮਰਜ਼ੀ ਆ ਵੱਡਾ ਕਰ ਲਈਏ, ਚਾਹੇ ਆਪਾਂ ਟੋਪੀਆਂ ਬੱਚਿਆਂ ਦੀ ਬਣਾਉਂਦੇ ਹਾਂ, ਟੋਪੀ 'ਤੇ ਵੀ ਬਾਰਡਰ ਬਹੁਤ ਵਧੀਆ ਲੱਗਦਾ ਅਤੇ ਬਹੁਤ ਵਧੀਆ ਇਹ ਡਬਲ ਬਾਰਡਰ। ਕੋਈ ਆਪਾਂ ਨੂੰ ਦਿੱਕਤ ਨਹੀਂ ਹੈਗੀ, ਕੋਈ ਕੁੰਡਾ ਨਹੀਂ ਉਲਟਾਉਣਾ ਨਹੀਂ, ਕੁਛ ਨਹੀਂ ਕਰਨਾ। ਦੇਖੇ ਕਿੰਨੀ ਸੋਹਣੀਆਂ ਨੋਕਾਂ ਜਿਹੀਆਂ ਲੱਗਦੀਆਂ ਨੇ। ਅਤੇ ਜੇ ਤੁਹਾਨੂੰ ਵੀਡੀਓ ਮੇਰੀ ਦੱਸਣ ਦਾ ਤਰੀਕਾ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਆ, ਤਾਂ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ। ਨਵੀਂ ਵੀਡੀਓ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ।